ਘੱਗਰ ਦੇ ਇਸ ਟਾਈਮ ਕਿੰਨਾ ਕੁ ਕੰਮ ਚੱਲ ਰਿਹਾ ਹੈ?
ਚਲੋ।
ਬਹੁਤ ਜ਼ਿਆਦਾ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਸੀਂ ਜਿਹੜੇ ਸਾਡੇ ਟਾਈਮ ਕੱਢ ਕੇ ਟਾਈਮ ਤੋਂ ਇੱਥੇ ਪਹੁੰਚੇ ਹੋ, ਬਹੁਤ
ਚਲੋ।
ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡਾ ਇੱਥੇ ਦੁੱਖ ਸੁਣਨ ਲਈ ਆਏ ਹੋ। ਜਿਹੜਾ ਮਕੋੜ ਸਾਹਿਬ ਤੋਂ ਮੈਂ ਹਰਮੇਲ ਸਿੰਘ, ਸਾਡੇ ਘੱਗਰ ਦਰਿਆ ਤੇ ਜਿਹੜਾ ਆਈ ਵਾਰ ਹਜ਼ਾਰਾਂ ਏਕੜ ਜਿਹੜੀ ਸਾਡੀ ਫਸਲ ਖਰਾਬ ਹੋ ਜਾਂਦੀ ਹੈ ਪਾਣੀ ਕਾਰਨ, ਨੱਕੇ ਟੁੱਟਦੇ ਨੇ। ਪਿਛਲੀ ਵਾਰ ਇਹ ਨਾਲ ਹੀ ਇੱਥੇ ਤਾਂ ਆਪਣੇ ਬੈਕ ਸਾਈਡ ਤੇ ਨੱਕਾ ਟੁੱਟਿਆ ਸੀ ਤੇ ਹਜ਼ਾਰਾਂ ਏਕੜ ਖਰਾਬ ਹੋ ਗਈ ਸੀ। ਤੇ ਹੁਣ ਸਾਡੇ ਚਲੋ ਆਪਾਂ ਲਾਈਏ ਵੀ ਸਰਕਾਰ ਦੇ ਵੱਲੋਂ ਬੜਾ ਉਪਰਾਲਾ ਕੀਤਾ ਗਿਆ ਹੈ। ਭਗਵੰਤ ਮਾਨ ਜੀ ਪਿਛਲੇ ਦਿਨ ਇੱਥੇ ਆ ਕੇ ਗਏ ਆ ਮਕੋੜ ਸਾਹਿਬ। ਤੇ ਅੱਜ ਜੇ ਆਪਾਂ ਦੇਖਿਆ ਜਾਵੇ ਸਾਰੇ ਜਣੇ ਖੜੇ ਆ, ਜ਼ਿਮੀਂਦਾਰ ਸਾਰੇ ਸਾਡੇ ਜ਼ਮੀਨਾਂ ਦੇ ਨਾਲ ਲੱਗਦੇ ਨੇ ਜਿਹੜੇ, ਉਹ ਸਾਰੇ ਖੜੇ ਨੇ। ਤੇ ਅੱਜ 3 ਦਿਨ ਹੋ ਗਏ ਲਗਾਤਾਰ ਵੀ ਦਿਨ ਰਾਤ ਇੱਥੇ ਕੰਮ ਚੱਲ ਰਿਹਾ, ਪੋਪਲਾਈਨਾਂ ਇੱਥੇ ਲੱਗੀਆਂ ਹੋਈਆਂ, ਸਾਡਾ ਤਸੱਲੀ ਬਖਸ਼ ਕੰਮ ਹੋ ਰਿਹਾ ਜੋ ਸਾਨੂੰ ਚਾਹੀਦਾ ਸੀ। ਜਿਹੜਾ ਸਾਨੂੰ ਕੁਛ ਨਾ ਸਾਡਾ ਪਹਿਲਾਂ ਸ਼ੱਕ ਸੀ ਸਾਨੂੰ ਵੀ ਨਹੀਂ ਕੰਮ ਹੋਣਾ, ਇੰਨੀ ਛੇਤੀ ਨਹੀਂ ਕੰਮ ਬਣਨਾ। ਤੇ ਹੁਣ ਸਾਡੇ ਅੰਦਰ ਇਹ ਆ ਵੀ ਸਾਨੂੰ ਲੱਗਦਾ ਵੀ ਹਫ਼ਤੇ 10 ਦਿਨ 'ਚ ਸਾਨੂੰ ਇਹ ਕਹਿਣਾ ਪਊਗਾ ਭਾਈ ਬਹੁਤ ਕੰਮ ਹੋ ਗਿਆ ਵੀ ਰੋਕ ਦਿਓ। ਹੁਣ ਸਾਡੇ ਦੇਖੋ ਟਰੈਲੀ ਜਿਹੜੇ ਸਾਡੇ ਕਿਤੇ ਸਾਈਕਲ ਤੇ ਮੋਟਰਸਾਈਕਲ ਵੀ ਨਹੀਂ ਜਾਂਦੇ ਸੀ, ਅੱਜ ਉਸ ਜਗ੍ਹਾ ਤੇ ਟਰੈਲੀਆਂ ਜਾ ਰਹੀਆਂ ਨੇ ਮਿੱਟੀ ਦੀਆਂ ਭਰ ਭਰ ਕੇ। ਉਹਦੇ ਨਾਲ ਦਬਾਅ ਹੋ ਰਿਹਾ, ਜਿਹੜਾ ਬੰਨ ਲੱਗਿਆ ਹੋਇਆ ਉਹਦੇ ਦਬਾਅ ਹੋ ਰਿਹਾ ਤੇ ਉਹਨੂੰ ਉੱਚਾ ਕੀਤਾ ਜਾ ਰਿਹਾ। ਜੇ ਕੱਲ੍ਹ ਨੂੰ ਕਿਤੇ ਟੁੱਟਦਾ ਵੀ ਆ ਤਾਂ ਉਹਦਾ ਸਾਨੂੰ ਕੋਈ ਇੰਨਾ ਫਰਕ ਨਹੀਂ ਪੈਣਾ, ਕਿਉਂਕਿ ਨਾਲ ਦੀ ਨਾਲ ਉੱਥੇ ਮਿੱਟੀ ਪ੍ਰੋਵਾਈਡ ਕਰਾਈ ਜਾਊਗੀ, ਟਰੈਲੀਆਂ ਉੱਥੇ ਪਹੁੰਚਣਗੀਆਂ। ਪਹਿਲਾਂ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਸੀ ਵੀ ਮਿੱਟੀ ਮੌਕੇ ਤੇ ਹੁੰਦੀ ਨਹੀਂ ਸੀ, ਇਸ ਕਰਕੇ ਸਾਨੂੰ ਮਾਰ ਬਹੁਤ ਝੱਲਣੀ ਪੈਂਦੀ ਸੀ। ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਵੀ ਉਹ ਦੇਖੋ ਦਿਨ ਰਾਤ ਇੱਥੇ ਲੱਗ ਕੇ ਕੰਮ ਕਰਾਇਆ ਜਾ ਰਿਹਾ।
ਸਰਕਾਰ ਸਾਹਿਬ, ਤੁਹਾਡਾ ਸਵਾਗਤਮ ਕਰਦੇ ਹਾਂ, ਤੁਸੀਂ ਲੋਕਾਂ ਦੀ ਗੱਲ ਸੁਣਨ ਵਾਸਤੇ ਆਏ ਹੋ। ਬਾਕੀ ਘੱਗਰ ਦੇ ਕਿਨਾਰੇ ਤੇ ਖੜੇ ਹਾਂ। ਆਹ ਦੇਖੋ, ਪ੍ਰਸ਼ਾਸਨ ਵੀ ਸਾਥ ਦੇ ਰਿਹਾ, ਟੈਂਡਰ ਹੋ ਗਏ ਆ, ਦੋਨੇ ਸਾਈਡਾਂ ਤੇ ਕੰਮ ਚੱਲ ਰਿਹਾ ਜੀ, ਪੂਰੇ ਜ਼ੋਰ ਸ਼ੋਰ ਨਾਲ ਕੰਮ ਚੱਲਦਾ ਹੋਇਆ। ਜੇਸੀਬੀ ਆਈ ਹੋਈਆਂ, ਅਣਗਿਣਤ ਟਰਾਲੀਆਂ, ਡੈਂਪਰ ਲੱਗੇ ਹੋਏ ਆ ਜੀ ਤੇ ਬਹੁਤ ਜ਼ੋਰ ਲੱਗਿਆ ਹੋਇਆ ਜੀ। ਇਸ ਕਰਕੇ ਸਾਡੇ ਪਿਛਲੇ ਵਾਰੀ ਇਹ ਕੁਝ ਦਿਨਾਂ ਬਾਅਦ ਕੁਝ ਭਗਵੰਤ ਮਾਨ ਜੀ ਆਏ ਸੀ, ਸਾਡੇ MLA Varinder Goyal ਵੀ ਆਏ ਸੀ। ਇਸ ਕਰਕੇ ਬਹੁਤ ਵੱਡਾ ਧਿਆਨ ਦਿੱਤਾ ਸਰਕਾਰ ਨੇ। ਸੋ ਇਸ ਕਰਕੇ ਪੂਰੇ ਜ਼ੋਰ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਇਹ ਨਹੀਂ ਕਿ ਇੱਕ ਸਾਈਡ ਤੋਂ ਕਰ ਰਹੇ ਹਾਂ, ਦੋਨੇ ਸਾਈਡਾਂ ਤੋਂ ਪੂਰਾ ਜ਼ੋਰ ਸ਼ੋਰ, ਇੱਥੋਂ ਤੋਂ ਲੈ ਕੇ ਮਕੋੜ ਸਾਹਿਬ ਤੋਂ ਲੈ ਕੇ ਕਲੈੜ ਤੱਕ ਦੋਨੇ ਸਾਈਡਾਂ ਤੋਂ ਕੰਮ ਚੱਲ ਰਿਹਾ ਜੀ। ਬਹੁਤ ਜਲਦੀ ਪੂਰ ਦਿੱਤਾ ਜਾਵੇਗਾ। ਬੰਨ ਨੂੰ 15 ਫੁੱਟ ਚੌੜਾ ਕਰੀ ਜਾ ਰਹੇ ਹਾਂ, ਜੋ ਕਿ ਸਾਈਕਲ ਵੀ ਨਹੀਂ ਲੰਘਦਾ ਸੀ। ਅੱਜ ਟਰਾਲੀਆਂ ਭਰ ਭਰ ਕੇ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਜੀ। ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੁਖ ਸਿੰਘ, ਪਿੰਡ ਮਕੋੜ ਸਾਹਿਬ ਤੋਂ। ਅੱਜ ਜੋ ਤੁਸੀਂ ਇੱਥੇ ਮੌਕਾ ਦੇਖਣ ਆਏ ਹੋ, ਜੋ ਸਾਡਾ ਇਲਾਕਾ ਹੜ੍ਹ ਪੀੜਤ ਇਲਾਕਾ ਹੈ, ਪਰ ਜਿਸ ਹਿਸਾਬ ਨਾਲ ਹੁਣ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਬਰਸਾਤਾਂ ਤੋਂ ਪਹਿਲਾਂ, ਇਹਦੇ ਨਾਲ ਸਾਡੇ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਕਿਉਂਕਿ ਮਕੋੜ ਸਾਹਿਬ ਤੋਂ ਲੈ ਕੇ ਜਾਖਲ ਤੱਕ ਦੋਨੇ ਪਾਸੇ ਬੰਨ 15-15 ਫੁੱਟ ਚੌੜਾ ਹੋ ਰਿਹਾ, ਜਿਹਦੇ ਉੱਤੇ ਕਿ ਸਾਧਨ ਆਰਾਮ ਨਾਲ ਜਾ ਸਕਦੇ ਆ, ਕੋਈ ਦਿੱਕਤ ਨਹੀਂ। ਤੇ ਪਰਸੋਂ ਤੋਂ ਲੈ ਕੇ ਬੜੀ ਤਦਾਦ ਨਾਲ ਡੰਪਰਾਂ ਦੇ ਨਾਲ ਮਿੱਟੀ ਲਿਆ ਲਿਆ ਕੇ, ਪੋਪਲਾਈਨਾਂ ਲਾ ਕੇ ਤੇ ਜੇਸੀਬੀਆਂ ਨਾਲ ਕੰਮ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ, ਜਿਸ ਦੀ ਕਿ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡਾ ਇਲਾਕਾ ਐਤਕੀ ਸੇਫ ਰਹੂਗਾ ਤੇ ਹੜ੍ਹਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਪੈਣਾ। ਇਸ ਲਈ ਜੋ ਵੀ ਪ੍ਰਸ਼ਾਸਨ ਸਾਡੇ ਇੱਥੇ ਕਾਰਵਾਈ ਕਰ ਰਿਹਾ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਸੀਐਮ ਸਾਹਿਬ ਇੱਥੇ ਆਏ ਸੀ ਤੇ ਨਾਲ ਸਾਰੇ ਅਧਿਕਾਰੀ ਆਏ ਸੀ ਮੌਕਾ ਦੇਖਣ, ਤੇ ਉਦੋਂ ਤੋਂ ਹੀ ਕੰਮ ਚੱਲ ਰਿਹਾ ਹੈ। ਇਸ ਨਾਲ ਸਾਡੇ ਇਲਾਕੇ ਨੂੰ ਬਹੁਤ ਹੀ ਫਾਇਦਾ ਹੋਊਗਾ ਤੇ ਕੋਈ ਵੀ ਨੁਕਸਾਨ ਨਹੀਂ ਹੋਊਗਾ ਜੀ।
ਐਸਡੀਓ ਸਾਹਿਬ, ਆਪਣਾ ਜਿਹੜਾ ਘੱਗਰ ਦਾ ਕੰਮ ਚੱਲ ਰਿਹਾ ਹੈ, ਕਦੋਂ ਤੋਂ ਚੱਲਿਆ ਹੋਇਆ ਹੈ?
ਇਹ ਜੀ ਆਪਣਾ ਤਕਰੀਬਨ 17 ਤਰੀਕ ਨੂੰ ਸ਼ੁਰੂ ਹੋ ਗਿਆ ਸੀ ਜੀ ਆਪਣਾ ਘੱਗਰ ਦਾ ਕੰਮ। ਇਸ 'ਚ ਮੇਨਲੀ ਤਿੰਨ ਰੀਚਾਂ ਨੇ ਜੀ ਘੱਗਰ ਦੀਆਂ। ਇੱਕ ਆਪਣਾ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ ਆਪਣਾ ਘੱਗਰ ਦੀ ਜਿਹੜੀ RD ਹੈ 1,31,628 ਤੋਂ 58,000 ਪੈ ਜਾਂਦੀ ਹੈ। ਇਹ ਤਾਂ ਆਪਣੀ ਉਹ ਰੀਚ ਹੈ ਜਿਹੜੀ ਆਪਣੀ ਘੱਗਰ ਦੀ ਚੌੜੀ ਹੋ ਚੁੱਕੀ ਹੈ 2007-8 ਦੇ ਕਰੀਬ। ਇਹ ਰੀਚ 'ਚ ਜੀ ਆਪਣਾ ਨਾ ਮੇਨ ਦਿੱਕਤ ਇਹ ਹੈ ਵੀ ਪੁਆਇੰਟਾਂ 'ਤੇ ਮਿੱਟੀ ਜਮ੍ਹਾਂ ਹੋ ਜਾਂਦੀ ਹੈ। ਐਵੇਂ ਦੇ ਆਪਣੇ 12 ਪੁਆਇੰਟ ਨੇ ਜਿਹੜੇ ਆਪਾਂ ਆਪਣੇ ਐਸਟੀਮੇਟ 'ਚ ਲਏ ਹੋਏ ਨੇ। ਇਹਨਾਂ ਪੁਆਇੰਟਾਂ ਤੋਂ ਆਪਾਂ ਮਿੱਟੀ ਕੱਢ ਕੇ ਬੰਨਾਂ 'ਤੇ ਪਾਣੀ ਹੈ ਅਤੇ ਉਹਨਾਂ ਦੀ ਮਜ਼ਬੂਤੀ ਕਰਨੀ ਹੈ, ਕਿਤੇ ਖਾਰ ਪੈ ਰਹੀ ਹੈ, ਕਿਤੋਂ ਬੰਨ ਨੀਵਾਂ ਹੈ। ਜਿਵੇਂ ਪਿਛਲੀ ਵਾਰ ਸਾਨੂੰ ਕਈ ਵਾਰ ਕੰਪਲੇਂਟਾਂ ਆਈਆਂ ਲੋਕਾਂ ਦੀਆਂ, ਕਹਿੰਦੇ ਵੀ ਇੱਥੋਂ ਬੰਨ ਓਵਰਫਲੋ ਕਰਿਆ ਪਾਣੀ ਨੇ ਅਤੇ ਪਿੰਡਾਂ 'ਚ ਜਿਵੇਂ ਵੜਨ ਦਾ ਖਤਰਾ ਹੁੰਦਾ ਅਤੇ ਕਈ ਵਾਰ ਆਬਾਦੀ ਨੂੰ ਨੁਕਸਾਨ ਹੋਣ ਦਾ ਡਰ ਹੁੰਦਾ। ਅਸੀਂ ਉਹ ਰੀਚਾਂ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ ਜੀ ਅਤੇ ਉੱਥੇ ਉੱਥੇ ਅਸੀਂ ਮਿੱਟੀ ਪਾ ਕੇ ਬੰਨ ਨੂੰ ਉੱਚਾ ਕਰਨਾ ਹੈ। ਅਤੇ ਹੁਣ ਇਸ ਟਾਈਮ ਸਾਡੀ ਖਨੌਰੀ ਵਿਖੇ ਇੱਕ 220 ਨੰਬਰ ਪੋਕਲੇਨ ਅਤੇ ਤਿੰਨ ਟਿੱਪਰ ਆਪਣੇ ਮੌਕੇ 'ਤੇ ਕੰਮ ਕਰ ਰਹੇ ਨੇ ਜੀ। ਅਤੇ ਉਸ ਤੋਂ ਬਾਅਦ ਆਪਣੇ ਮਕਰੌੜ ਸਾਹਿਬ 63,000 ਆਪਣੀ ਬੁਰਜੀ ਪੈ ਜਾਂਦੀ ਹੈ ਜੀ, ਉੱਥੇ ਆਪਣੀ ਇੱਕ 220 ਨੰਬਰ ਪੋਕਲੇਨ ਦੇ ਤਿੰਨ ਟਿੱਪਰ ਉੱਥੇ ਵੀ ਕੰਮ ਕਰ ਰਹੇ ਹਨ। ਅਤੇ ਹੁਣ ਨਿਚਲੀ ਸਾਈਡ ਜਿਹੜੀ ਆਪਣੀ ਤੰਗ ਰੀਚ ਹੈ, ਜਿੱਥੇ ਮੇਜਰ ਪਿਛਲੇ ਸਾਲ 63 ਬਰੀਚਾਂ ਆਈਆਂ ਸੀਗੀਆਂ, ਉੱਥੇ ਵੀ ਆਪਣਾ ਕੰਮ ਦੋਨੇ ਰੀਚਾਂ 'ਚ ਚੱਲ ਰਿਹਾ, ਮਕਰੌੜ ਸਾਹਿਬ ਤੋਂ ਲੈ ਕੇ ਆਪਣਾ ਮੂਣਕ ਤੱਕ ਜੀ ਅਤੇ ਮੂਣਕ ਤੋਂ ਲੈ ਕੇ ਕੜੈਲ ਤੱਕ। ਜਿਹੜਾ ਮਕਰੌੜ ਸਾਹਿਬ ਤੋਂ ਲੈ ਕੇ ਮੂਣਕ ਤੱਕ ਤਕਰੀਬਨ 2 ਕਰੋੜ 10 ਲੱਖ ਦਾ ਕੰਮ ਹੈ ਜੀ। ਇੱਥੇ ਜਿਹੜੇ ਬੰਨ ਨੇ ਆਪਣੇ ਘੱਗਰ ਦੇ ਦੋਨੇ ਪਾਸੇ ਦੇ, ਆਪਾਂ ਜੋ ਆਪਣਾ IS code ਮੁਤਾਬਕ 16 ਫੁੱਟ ਕੀਤੇ ਜਾਣੇ ਨੇ ਜੀ। ਤੇ ਆਪਣਾ ਮੂਣਕ ਤੋਂ ਲੈ ਕੇ ਕੜੈਲ ਤੱਕ ਇੱਥੇ ਵੀ ਆਪਣਾ ਬਰਾਬਰ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਤੇ 2.20 ਕਰੋੜ ਇਹ ਕੰਮ ਦੀ ਲਾਗਤ ਹੈ। ਇੱਥੇ ਵੀ ਦੋਨੇ ਸਾਈਡ ਦੇ ਬੰਨ ਨੇ ਜਿਹੜੇ ਉਹ 16 ਫੁੱਟ ਕੀਤੇ ਜਾਣੇ ਨੇ। ਤੇ ਇਸ ਟਾਈਮ ਮੌਕੇ 'ਤੇ ਤੁਸੀਂ ਦੇਖੋਗੇ ਤਾਂ ਮਕਰੋੜ ਵਾਲੇ ਪੁਲ 'ਤੇ ਇੱਕ 140 ਨੰਬਰ ਪੋਕਲੇਨ ਮਸ਼ੀਨ ਲੱਗ ਰਹੀ ਹੈ। ਤਕਰੀਬਨ 8 ਤੋਂ 10 ਟਰੈਕਟਰ ਟਰਾਲੀਆਂ ਆਪਣੀਆਂ ਕੰਮ ਕਰ ਰਹੀਆਂ ਦੋਨੇ ਪਾਸੇ ਲੋੜ ਮੁਤਾਬਕ। ਤੇ ਤਕਰੀਬਨ ਤੁਸੀਂ ਦੇਖੋਗੇ ਉੱਥੇ ਟਿੱਪਰ ਵੀ ਖੜ੍ਹੇ ਹਨ, ਤਕਰੀਬਨ 5 ਕੁ ਟਿੱਪਰ ਆਪਣੇ ਕੰਮ ਕਰ ਰਹੇ ਹਨ ਤੇ ਇੱਥੇ 3 ਕੁ ਜੀਸੀਬੀਆਂ ਨੇ ਜੋ ਮਕਰੋੜ ਸਾਹਿਬ ਕੰਮ ਕਰ ਰਹੇ ਨੇ। ਤੇ ਸੱਜੇ ਪਾਸੇ ਆਪਣਾ ਤਕਰੀਬਨ 2800 ਫੁੱਟ ਆਪਾਂ ਟੱਚ ਕਰ ਲਿਆ ਤੇ ਹੁਣ ਆਪਾਂ ਬਸ ਬੰਨ ਚੌੜੇ ਕਰਦੇ ਜਾ ਰਹੇ ਹਾਂ ਜਿਵੇਂ ਲੋੜ ਮੁਤਾਬਕ। ਤੇ ਸੱਜੇ ਪਾਸੇ ਆਪਣਾ ਤਕਰੀਬਨ 1500 ਫੁੱਟ ਨੂੰ ਆਪਾਂ ਟੱਚ ਕਰ ਲਿਆ, ਪਲੈਟਫਾਰਮ ਬਣਾ ਲਿਆ ਜੀ। ਉੱਥੋਂ ਟਰਾਲੀਆਂ ਮੁੜਦੀਆਂ ਨੇ ਤੇ 16 ਫੁੱਟ ਕਰਦੇ ਆਪਾਂ ਇੱਕ ਵਾਰ ਉੱਪਰ ਨੂੰ ਆ ਰਹੇ ਹਾਂ। ਫਿਰ ਆਪਾਂ ਜਿਵੇਂ ਰਸਤਾ ਆਪਾਂ ਨੂੰ ਮਿਲੇਗਾ ਉਵੇਂ ਆਪਾਂ ਅੱਗੇ ਅੱਗੇ ਵੀ ਬੰਨ ਚੌੜੇ ਕਰਦੇ ਜਾਵਾਂਗੇ। ਤੇ ਜਿਹੜਾ ਮੂਣਕ ਤੋਂ ਕੜੈਲ ਕੰਮ ਚੱਲ ਰਿਹਾ ਜੀ, ਮੂਣਕ ਵਿਖੇ ਖੱਬੇ ਤੇ ਸੱਜੇ ਦੋਨੇ ਪਾਸੇ ਆਪਾਂ ਕੰਮ ਛੇੜਿਆ ਹੋਇਆ। ਇੱਕ ਆਪਣਾ ਇਨਲੈਟ ਗੇਟ ਕੋਲ ਡੀਸਿਲਟਿੰਗ ਪੁਆਇੰਟ ਸੀ, ਜਿੱਥੋਂ ਆਪਾਂ ਮਿੱਟੀ ਕੱਢਣੀ ਸੀ ਤੇ ਆਪਾਂ ਉਹਦੇ ਨਾਲ ਵੀ ਕੱਲ੍ਹ ਆਪਣਾ ਬੰਨ ਚੌੜੇ ਕਰਨੇ ਨੇ ਆਪਾਂ। ਉਹਦਾ ਕੰਮ ਵੀ ਆਪਣਾ 220 ਪੋਕਲੇਨ ਉੱਥੇ ਲੱਗ ਰਹੀ ਹੈ ਤੇ ਇੱਕ 140 ਹੋਰ ਆ ਗਈ ਹੈ। ਕੱਲ੍ਹ ਟਰੈਕਟਰ ਟਰਾਲੀਆਂ ਨਾਲ ਤਕਰੀਬਨ 3 ਤੋਂ 4000 ਫੁੱਟ ਕੰਮ ਉੱਥੇ ਆਪਾਂ ਮੁਕੰਮਲ ਕਰਾਂਗੇ। ਤੇ
ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਹੈ?
ਇਹ ਕੰਮ ਚੱਲਦੇ ਨੂੰ ਤਕਰੀਬਨ ਹਫ਼ਤਾ ਹੋ ਗਿਆ ਜੀ ਤੇ ਸਾਨੂੰ ਉਮੀਦ ਹੈ ਵੀ ਫਲੱਡ ਸੀਜ਼ਨ ਤੋਂ ਪਹਿਲਾਂ ਅਸੀਂ ਇਹਨੂੰ ਕੰਮ ਨੂੰ ਖਤਮ ਕਰਾਂਗੇ।
ਘੱਗਰ ਦੀ ਸਫਾਈ ਅਸੀਂ ਕਰਾਉਣ ਲੱਗ ਰਹੇ ਹਾਂ। ਜੋ ਹਕੀਕਤ ਹੈ, ਮੈਂ ਕਹਿ ਸਕਦਾ ਕਿ ਘੱਗਰ ਦੇ ਬਾਰੇ 'ਚ ਜਿੰਨੀ ਗੱਲ ਇਸ ਸਰਕਾਰ ਦੇ ਵਿੱਚ ਹੋਈ ਹੈ, ਪਿਛਲੇ 50 ਸਾਲ 'ਚ ਨਹੀਂ ਕਦੀ ਹੋਈ। ਚਾਰ ਵਾਰੀ ਮੈਂ ਵਿਧਾਨ ਸਭਾ ਦੇ ਵਿੱਚ ਇਹਦੇ ਬਾਰੇ ਬੋਲਿਆ। ਵਿਧਾਨ ਸਭਾ ਦੀ ਕਮੇਟੀ ਕੱਲੀ ਅੱਜ ਤੱਕ ਜਿਹੜੀ ਵਿਧਾਨ ਸਭਾ ਦੀ ਸਾਡੀ ਦੀ ਕਮੇਟੀ ਹੈ, ਉਹ ਕੱਲੀ ਘੱਗਰ ਤੇ ਬੁੱਢੇ ਨਾਲੇ ਤੇ ਬਣੀ ਹੈ। ਉੱਥੇ ਅਸੀਂ ਆਵਾਜ਼ ਉਠਾਈ ਆ। ਉਹ ਕਮੇਟੀ ਇੱਥੇ ਵਿਜ਼ਿਟ ਕਰਕੇ ਗਈ ਹੈ। 6-7 MLA ਆਏ ਇੱਥੇ, ਲੈ ਕੇ ਖਨੌਰੀ ਤੋਂ ਲੈ ਕੇ ਕੜੈਲ ਤੱਕ ਸਾਰਾ ਉਹਨਾਂ ਨੇ ਵਿਜ਼ਿਟ ਕੀਤਾ, ਜਿੱਥੇ ਕਿਤੇ ਦਿੱਕਤਾਂ ਸੀਆਂ ਉਹ ਦੂਰ ਕੀਤੀਆਂ ਨੇ। ਅਨਫਾਰਚੂਨੇਟਲੀ ਪਿੱਛੇ ਬਾੜ੍ਹ ਆ ਗਈ, ਉਹਦਾ ਲੋਕਾਂ ਨੂੰ ਸਹੀ ਮੁਆਵਜ਼ਾ ਦਿੱਤਾ ਹੈ। ਹੁਣ ਜਿਹੜਾ ਖਨੌਰੀ ਤੋਂ ਮਕਰੋੜ ਤੱਕ ਉਹ ਤਾਂ ਚੈਨਲਾਈਜ਼ ਹੋ ਗਿਆ, ਮਕਰੋੜ ਤੋਂ ਕੜੈਲ ਤੱਕ ਹੋਇਆ ਨਹੀਂ, ਕਿਉਂਕਿ ਉਹਦੇ 'ਚ ਹਰਿਆਣਾ ਗਵਰਨਮੈਂਟ ਅੜਿੱਕਾ ਬਣੀ ਹੋਈ ਹੈ। ਹਰਿਆਣਾ ਗਵਰਨਮੈਂਟ ਅਲਾਉ ਨਹੀਂ ਕਰ ਰਹੀ, ਨਹੀਂ ਉਹਨੂੰ ਵੀ ਚੈਨਲਾਈਜ਼ ਕਰ ਦਿੱਤਾ ਜਾਂਦਾ। ਹੁਣ ਸਾਡੇ ਕੋਲੇ ਬਦਲ ਕੀ ਹੈ ਫਿਰ? ਵੀ ਲੋਕਾਂ ਨੂੰ ਤਾਂ ਬਚਾਉਣਾ ਹੈ। ਜਿਹੜੇ 10 ਫੁੱਟ ਚੌੜੇ ਬੰਨ੍ਹ ਸੀ, ਅਸੀਂ ਉਹਨਾਂ ਨੂੰ 15 ਫੁੱਟ ਚੌੜੇ ਕਰ ਰਹੇ ਹਾਂ, ਮਜ਼ਬੂਤ ਕਰ ਰਹੇ ਹਾਂ, ਤਾਂ ਕਿ ਉਹਦੇ ਉੱਤੇ ਟ੍ਰੈਫਿਕ ਜਦੋਂ ਚੱਲੂਗੀ ਤਾਂ ਮਜ਼ਬੂਤ ਹੋ ਜਾਣਗੇ।
ਹੁਣ ਜਿੱਦੇ ਮੁੱਖ ਮੰਤਰੀ ਸਾਹਿਬ ਆਏ ਆ, ਉਹ ਕੁਝ ਕਰਨ ਹੀ ਆਏ ਤੇ ਨਹੀਂ। ਇਸ ਤੋਂ ਪਹਿਲਾਂ ਦਾ ਰਿਕਾਰਡ ਕੀ ਹੈ? ਜਦੋਂ ਮੁੱਖ ਮੰਤਰੀ ਆਉਂਦੇ ਤੇ ਜਦੋਂ ਬਾੜ੍ਹ ਆ ਜਾਂਦੇ ਤੇ ਮੁੱਖ ਮੰਤਰੀ ਸਾਹਿਬ ਗੇੜਾ ਮਾਰ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਕਦੇ ਕੋਈ ਮੁੱਖ ਮੰਤਰੀ ਕੰਮ ਸ਼ੁਰੂ ਕਰਾਉਣ ਆਇਆ ਅੱਜ ਤੱਕ? ਅਸੀਂ ਉਹਤੇ ਕੰਮ ਸ਼ੁਰੂ ਕਰਾਇਆ, ਕੰਮ ਸ਼ੁਰੂ ਕਰਾਇਆ, ਕੰਮ ਹੋਣ ਲੱਗ ਰਿਹਾ। ਹੁਣ ਜੇ ਕਿਤੇ ਕੋਈ ਮਸ਼ੀਨ ਹੈ ਜਿਹੜੀ ਮਸ਼ੀਨ ਦੀ ਜਿੱਥੇ ਲੋੜ ਹੋਊਗੀ ਉੱਥੇ ਵਰਤੀ ਜਾਊਗੀ। ਹੁਣ ਪੋਕ ਲਾਈਨ ਸੀ ਜਿਹੜੀ 80 ਪਾਵਰ ਸੀ ਉਹਦੀ, ਉੱਥੇ ਨਹੀਂ ਕੰਮ ਕਰ ਰਹੀ ਸੀ, ਤੇ ਜੋ ਨਹੀਂ ਕਰ ਰਹੀ ਤੇ ਫਿਰ ਉਹਨੂੰ ਖੜਾਉਣਾ ਕਾਹਦੇ ਲਈ ਹੈ? ਉਹ ਉੱਥੋਂ ਸ਼ਿਫਟ ਕਰਕੇ 180 ਦੀ, ਅੱਜ 4 ਪੋਕ ਲਾਈਨਾਂ ਉੱਥੇ ਚੱਲ ਰਹੀਆਂ ਨੇ। ਖਨੌਰੀ ਵਾਲੇ ਪਾਸੇ ਕੰਮ ਚੱਲ ਰਿਹਾ, ਮਕਰੋੜ ਵਾਲੇ ਪਾਸੇ ਕੰਮ ਚੱਲ ਰਿਹਾ ਤੇ ਮੂਨਕ ਵਾਲੇ ਪਾਸੇ ਕੰਮ ਚੱਲ ਰਿਹਾ। 25 30 ਟਰੈਕਟਰ ਲੱਗੇ ਹੋਏ ਆ, ਟਿੱਪਰ ਲੱਗੇ ਹੋਏ ਨੇ ਉੱਥੇ। ਹਰ ਤਰੀਕੇ ਦੇ ਨਾਲ ਸਾਡੀ ਪੂਰੀ ਕੋਸ਼ਿਸ਼ ਹੈ ਕਿ ਛੇਤੀ ਤੋਂ ਛੇਤੀ ਇਹਦਾ ਬੰਨ੍ਹ ਹੈ ਜਿਹੜੇ ਮਜ਼ਬੂਤ ਕਰ ਦਈਏ। ਹੁਣ ਉਹ ਜੇ ਮਸ਼ੀਨ ਬਾਗੀ ਜੀ, ਉਹ 'ਤੇ ਵੀ ਹਾ ਹੁੱਲਾ ਹੋ ਗਿਆ। ਦੇਖੋ, ਪ੍ਰੋਟੈਸਟ ਕਰਨਾ ਲੌਜਿਕ ਨਾਲ ਹੋਣਾ ਚਾਹੀਦਾ। ਇਹ ਵੀ ਤਾਂ ਸੋਚਣਾ ਚਾਹੀਦਾ ਵੀ ਘੱਗਰ ਦੇ ਬਾਰੇ ਅੱਜ ਤੱਕ ਗੱਲ ਤੇ ਅਸੀਂ ਕੀਤੀ ਹੈ, ਔਰ ਜੋ ਅਸੀਂ ਕਰ ਸਕਦੇ ਹਾਂ ਕਰ। ਪਿਛਲਾ ਸਾਰਾ ਇਤਿਹਾਸ ਕੱਢ ਕੇ ਦੇਖੋ ਘੱਗਰ ਦਾ, 747 ਫੁੱਟ ਜਦ ਵੀ ਘੱਗਰ ਕਦੇ ਪਹੁੰਚਿਆ ਉਹਦੀ ਬਰੀਚ ਹੋਈ ਹੈ, ਪਰ ਪਿਛਲੇ ਵਾਰੀ 748.4 ਫੁੱਟ ਤੇ ਬਰੀਚ ਹੋਈ ਤੇ ਉਦੋਂ ਬਾਅਦ ਪਾਣੀ ਇੰਨਾ ਆ ਗਿਆ ਤੇ ਉਹਨੂੰ ਕੌਣ ਰੋਕ ਸਕਦਾ ਸੀ? ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਜੋ ਸਹੀ ਨੂੰ ਸਹੀ ਕਹੋ। ਇਹ ਨਹੀਂ ਵੀ ਕਿ ਅਸੀਂ ਉਹੀ ਉਹ ਕਰਨੀ ਹੈ ਜੀ ਇੱਥੇ। ਅਸੀਂ ਕਹਿੰਦਾ ਹਰ ਇੱਕ ਚੀਜ਼ ਦੀ, ਜਿਸ ਚੀਜ਼ ਦੀ ਲੋੜ ਹੋਊਗੀ ਉੱਥੇ ਭੇਜੀ ਜਾਊਗੀ, ਜਿਹੀ ਜਿਹੀ ਮਸ਼ੀਨਰੀ ਦੀ ਲੋੜ ਹੋਊਗੀ ਉਹੀ ਜਿਹੀ ਭੇਜੀ ਜਾਊਗੀ।